ਸਤਿ ਸ਼੍ਰੀ ਅਕਾਲ ਜੀ, D5 channel Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ। ਪੰਜਾਬ ਦੇ ਵਿੱਚ ਗਰਮੀ ਦਾ ਕਹਿਰ ਲਗਾਤਾਰ ਜਾਰੀ ਹੈ ਤੇ ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਵੀ ਜਾਰੀ ਕਰ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਬੀਤੇ ਦਿਨੀ ਪੰਜਾਬ ਦੇ ਸਕੂਲਾਂ ਦੇ ਵਿੱਚ ਗਰਮੀ ਦੀਆਂ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਸੀ ਤੇ ਹੁਣ ਅੱਜ ਪੰਜਾਬ ਭਾਜਪਾ ਦੇ ਪ੍ਰਧਾਨ ਸੁਨੀਲ Jakhar ਹਰੀ ਚੋਣ ਕਮਿਸ਼ਨ ਦੇ ਦਫ਼ਤਰ ਪਹੁੰਚੇ ਨੇ ਤੇ ਉੱਥੇ ਉਹਨਾਂ ਨੇ ਇੱਕ ਮੰਗ ਪੱਤਰ ਸੌਂਪਿਆ ਹੈ, ਜਿਸ ਦੇ ਵਿੱਚ ਵੋਟਾਂ ਨੂੰ ਲੈ ਕੇ ਸਮਾਂ ਵਧਾਉਣ ਦੀ ਮੰਗ ਕੀਤੀ ਗਈ ਹੈ। ਦੱਸ ਦਈਏ ਕਿ ਪੰਜਾਬ ਭਰ ਦੇ ਵਿੱਚ 1 ਜੂਨ ਨੂੰ ਵੋਟਾਂ ਹੋਣ ਜਾ ਰਹੀਆਂ ਨੇ, ਜਿਸ ਤੋਂ ਬਾਅਦ ਸੁਨੀਲ Jakhar ਹਰਾਂ ਨੇ ਇਹ ਬੇਨਤੀ ਕੀਤੀ ਹੈ ਕਿ ਸਵੇਰੇ 6 ਵਜੇ ਤੋਂ ਲੈ ਕੇ ਸ਼ਾਮ 7 ਵਜੇ ਤੱਕ ਵੋਟਾਂ ਪੈਣੀਆਂ ਚਾਹੀਦੀਆਂ ਨੇ। 2 ਘੰਟੇ ਵਾਧੂ ਵੋਟਾਂ ਪਾਉਣ ਵਾਸਤੇ ਲੋਕਾਂ ਨੂੰ ਮਿਲਣੇ ਚਾਹੀਦੇ ਨੇ, ਕਿਉਂਕਿ ਗਰਮੀ ਬਹੁਤ ਹੁੰਦੀ ਹੈ ਦੁਪਹਿਰ ਦੇ ਸਮੇਂ ਦੇ ਵਿੱਚ ਤੇ ਲੋਕ ਜਿਹੜੇ ਨੇ ਉਹ ਸ਼ਾਮ ਦੇ ਸਮੇਂ ਆ ਕੇ ਆਪਣੇ ਵੋਟ ਹੱਕ ਦਾ ਜਿਹੜਾ ਉਹ ਇਸਤੇਮਾਲ ਕਰ ਸਕਣ। ਦੂਜੇ ਪਾਸੇ ਦੱਸ ਦਈਏ ਕਿ ਕੱਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰੀ ਪਟਿਆਲੇ ਆ ਰਹੇ ਨੇ ਤੇ ਪੰਜਾਬ ਦੇ ਦੌਰੇ ਤੇ ਆਉਣਗੇ, ਜਿਸ ਨੂੰ ਲੈ ਕੇ ਪੰਜਾਬ ਭਾਜਪਾ ਦੇ ਸੀਨੀਅਰ ਆਗੂ ਹਰਜੀਤ ਗਰੇਵਾਲ ਹਰਾਂ ਦੇ ਨਾਲ ਗੱਲਬਾਤ ਕੀਤੀ ਗਈ।
ਗਰੇਵਾਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਨਾਲ ਜੁੜਨ ਵਾਸਤੇ D5 channel Punjabi ਤੇ।
ਸ਼ੁਕਰੀਆ ਜੀ, ਧੰਨਵਾਦ।
ਗਰੇਵਾਲ ਸਾਹਿਬ, ਸੁਨੀਲ Jakhar ਹੋਰਾਂ ਨੇ ਚੋਣ ਕਮਿਸ਼ਨ ਨੂੰ ਪੱਤਰ ਲਿਖਿਆ ਹੈ ਤੇ ਉਹਦੇ ਵਿੱਚ ਜਿਹੜਾ VOTING ਦਾ ਸਮਾਂ ਹੈ 2 ਘੰਟੇ ਵੱਧ ਮੰਗਿਆ ਗਿਆ ਹੈ। ਕੀ ਕੋਈ ਰਣਨੀਤੀ ਹੈ ਜਾਂ ਫਿਰ ਕੀ ਕਹਿਣਾ ਚਾਹੋਗੇ?
ਮੈਂ ਸਮਝਦਾ ਬਹੁਤ ਅੱਛੀ ਗੱਲ ਆ, ਕਿਉਂਕਿ ਗਰਮੀ ਬਹੁਤ ਜ਼ਿਆਦਾ ਤੇ ਇਸ ਲਈ ਲੋਕ ਪੂਰੀਆਂ ਵੋਟਾਂ ਨਹੀਂ ਭੁਗਤਾ ਪਾਉਣਗੇ।
ਜੀ। ਜੀ।
ਜੋ 2 ਘੰਟੇ ਸਮਾਂ ਵਧਾਉਣ ਦੀ ਗੱਲ ਕੀਤੀ ਗਈ ਹੈ, ਉਹ ਬੜੀ ਅੱਛੀ ਗੱਲ ਆ ਔਰ ਮੈਂ ਸਮਝਦਾ ਉਸ ਦੀ ਸਾਰਿਆਂ ਨੂੰ ਹੀ ਹਮਾਇਤ ਕਰਨੀ ਚਾਹੀਦੀ ਆ, ਜਿਹੜੇ ਚਾਹੁੰਦੇ ਆ ਕਿ ਜ਼ਿਆਦਾ ਲੋਕ ਵੋਟ ਕਰ ਸਕਣ।
ਜੀ। ਜੀ। ਜੀ।
ਮੌਸਮ ਦੀ ਵਜ੍ਹਾ ਕਰਕੇ, ਗਰਮੀ ਦੀ ਵਜ੍ਹਾ ਕਰਕੇ ਵੋਟਾਂ ਨਾ ਭੁਗਤਾ ਸਕਣ, ਘੱਟ ਵੋਟਾਂ ਪੈਣ, ਉਹ ਮੇਰੇ ਖਿਆਲ ਬੁਰੀ ਗੱਲ ਆ।
ਜੀ।
ਹਰ ਕਿਸੇ ਦਾ ਅਧਿਕਾਰ ਹੈ, ਜਿਹਨੂੰ ਮਰਜ਼ੀ ਵੋਟ ਪਾਵੇ, ਪਰ ਵੋਟ ਪਾਉਣ ਦੇ ਲਈ ਮੌਸਮ ਉਹਨਾਂ ਦੇ ਅਨੁਕੂਲ ਹੋਣਾ ਚਾਹੀਦਾ।
ਜੀ। ਜੀ। ਗਰੇਵਾਲ ਸਾਹਿਬ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹਰੀ ਆ ਰਹੇ ਨੇ ਪੰਜਾਬ ਦੌਰੇ ਤੇ, ਤਿਆਰੀਆਂ ਕਿਸ ਤਰ੍ਹਾਂ ਦੀਆਂ ਚੱਲ ਰਹੀਆਂ ਨੇ, ਕੀ ਰਣਨੀਤੀ ਹੋਵੇਗੀ?
ਦੇਖੋ, ਤਿਆਰੀਆਂ ਤਾਂ ਸਾਰੀਆਂ ਪਾਰਟੀ ਦੀ ਤਰਫੋਂ ਤਾਂ ਚੱਲ ਹੀ ਰਹੀਆਂ ਨੇ, ਪਰ ਮੈਂ ਸਮਝਦਾ ਕਿ ਵੱਡੀ ਗੱਲ ਹੈਗੀ ਹੈ ਪੰਜਾਬ 'ਚ ਕਾਨੂੰਨ ਵਿਵਸਥਾ ਦੀ।
ਜੀ। ਜੀ।
ਪੰਜਾਬ 'ਚ ਕਾਨੂੰਨ ਵਿਵਸਥਾ ਐਸੀ ਉਸ ਤੇ ਪਹੁੰਚ ਗਈ ਆ ਕਿ ਉਹ ਖਾਲਿਸਤਾਨ ਵਾਲਿਆਂ ਨੇ ਖਾਲਿਸਤਾਨ ਨਾਅਰੇ ਲਿਖਤੇ ਔਰ ਆਉਣ ਤੋਂ ਪਹਿਲਾਂ ਹੀ, ਔਰ ਉਹ ਪੰਨੂ ਉੱਥੋਂ ਬਾਹਰੋਂ ਮੀਡੀਆ 'ਚ ਆ ਗਿਆ ਕਿ ਅਸੀਂ ਲਿਖਤੇ ਆ, ਅਸੀਂ ਝੰਡਾ ਵੀ ਲਾ ਦਿੱਤਾ ਹੈਗਾ ਖਾਲਿਸਤਾਨ ਦਾ, ਅਸੀਂ ਆਹ ਕਰਤਾ।
ਜੀ। ਜੀ। ਜੀ।
ਇਹ ਜਿਹੜਾ ਹੈਗਾ ਬੜੀ ਮੰਦਭਾਗੀ ਗੱਲ ਆ, ਕਿਉਂਕਿ ਇਸ ਤੋਂ ਪੰਜਾਬ 'ਚ ਕਾਨੂੰਨ ਵਿਵਸਥਾ ਦੀ ਕੈਸੀ ਹਾਲਤ ਆ।
ਜੀ।
ਇੱਕ ਤਾਂ ਇਹ ਇੰਟੈਲੀਜੈਂਸ ਫੇਲੀਅਰ ਆ, ਦੂਸਰਾ ਇਹ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਵੀ ਫੇਲੀਅਰ ਆ, ਔਰ ਸਰਕਾਰ ਕਿਸ ਤਰ੍ਹਾਂ ਕੰਮ ਕਰ ਰਹੀ ਆ ਉਸ ਦੀ ਵੀ ਗੱਲ ਹੈਗੀ ਆ।
ਜੀ। ਜੀ। ਜੀ।
ਪਹਿਲੀ ਗੱਲ ਤਾਂ ਇਹ ਹੈ ਕਿ ਸਰਕਾਰ ਨੇ ਖੁਦ ਭਗਵੰਤ ਮਾਨ ਜੀ ਦੇ CM ਸਾਹਿਬ ਦੇ ਘਰ ਦੇ ਬਾਹਰ ਦੇ ਇੱਕ ਰਸਤਾ ਸੀ, ਤੇ ਉਹਨਾਂ ਨੇ ਕਿਹਾ ਕਿ ਵੀ ਇਹ ਰਸਤਾ ਹਾਈ ਕੋਰਟ 'ਚ ਕੋਈ ਗਿਆ ਕਿ ਜੀ ਇਹ ਖੋਲ੍ਹਿਆ ਜਾਣਾ ਚਾਹੀਦਾ, ਇਹ ਬੰਦ ਕੀਤਾ ਹੋਇਆ, ਪ੍ਰਸ਼ਾਸਨ ਨੇ ਬੰਦ ਕਰਤਾ ਸੀ ਤੇ ਸੁਰੱਖਿਆ ਦੀ ਦ੍ਰਿਸ਼ਟੀ ਨਾਲ। ਤੇ ਉਸ ਪੰਜਾਬ ਸਰਕਾਰ ਨੇ ਜਾ ਕੇ ਮਾਨਯੋਗ ਸੁਪਰੀਮ ਕੋਰਟ 'ਚ ਇੱਕ ਐਫੀਡੇਵਿਟ ਦਿੱਤਾ। ਮੈਂ ਉਹਨਾਂ ਨੂੰ ਕਿਹਾ ਕਿ ਇਹ ਕਾਨੂੰਨ ਵਿਵਸਥਾ ਦੇ ਹਾਲਾਤ ਠੀਕ ਨਹੀਂ ਹੈ, ਮੁੱਖ ਮੰਤਰੀ ਦੀ ਸਿਕਿਉਰਿਟੀ ਲਈ ਇਹ ਖਤਰਾ ਬੜਾ, ਤੇ ਇਸ ਲਈ ਇਹ ਰਸਤਾ ਦੁਬਾਰਾ ਬੰਦ ਕੀਤਾ ਜਾਵੇ। ਤੇ ਉਹਨਾਂ ਨੇ ਰਸਤਾ ਬੰਦ ਕੀਤਾ। ਜੇ ਸਰਕਾਰ ਖੁਦ ਹੀ ਕਹਿੰਦੀ ਹੈ ਕਿ ਅਸੀਂ ਸੁਰੱਖਿਆ ਨਹੀਂ ਦੇ ਸਕਦੇ, ਸਾਡੇ ਲਈ ਪ੍ਰੋਬਲਮ ਆਏ, ਰਸਤੇ ਬੰਦ ਕਰਨੇ ਪੈਣੇ ਆ, ਤਾਂ ਇਹਦਾ ਮਤਲਬ ਸਿੱਧਾ ਹੈਗਾ ਕਿ ਪੰਜਾਬ 'ਚ ਕਾਨੂੰਨ ਵਿਵਸਥਾ ਦੇ ਕੀ ਹਾਲਾਤ ਨੇ ਉਹ ਦੇਖਣੇ ਚਾਹੀਦੇ ਆ। ਪ੍ਰਧਾਨ ਮੰਤਰੀ ਸਾਡੇ ਸਾਰਿਆਂ ਦੇ ਪ੍ਰਧਾਨ ਮੰਤਰੀ ਨੇ, ਕਿਸੇ ਇੱਕ ਦੇ ਨਹੀਂ ਹੈ, ਤੇ ਉਹਨਾਂ ਦੀ ਸੁਰੱਖਿਆ 'ਚ ਕੋਈ ਵੀ ਕੁਤਾਹੀ ਨਹੀਂ ਹੋਣੀ ਚਾਹੀਦੀ, ਜੋ ਮੈਨੂੰ ਲੱਗਦਾ ਕਿ ਅਜੇ ਤੱਕ ਹੋ ਰਹੀ ਸੀ।
ਜੀ ਗਰੇਵਾਲ ਸਾਹਿਬ, ਕਿਸਾਨਾਂ ਦਾ ਕਹਿਣਾ ਹੈ ਕਿ ਜੇ ਪੰਜਾਬ ਦੇ ਵਿੱਚ ਆਉਂਦੇ ਨੇ ਪ੍ਰਧਾਨ ਮੰਤਰੀ ਹਰੀ ਤੇ ਫਿਰ ਅਸੀਂ ਵੀ ਉਹਨਾਂ ਦਾ ਜਿਹੜਾ ਹੈ ਵਿਰੋਧ ਕਰਾਂਗੇ, ਜਿਵੇਂ ਬਾਕੀ ਬੀਜੇਪੀ ਉਮੀਦਵਾਰਾਂ ਦਾ ਵਿਰੋਧ ਕੀਤਾ ਜਾ ਰਿਹਾ।
ਉਹ ਕੁਛ ਨਹੀਂ ਕਰ ਸਕਦੇ, ਉਹਨਾਂ ਨੂੰ ਕਰਨ ਆਪਣਾ ਕੰਮ। ਚੰਗੇ ਬੰਦੇ ਕੋਲੋਂ ਚੰਗੇ ਕੰਮ ਦੀ ਉਮੀਦ ਕੀਤੀ ਜਾ ਸਕਦੀ ਹੈ, ਮਾੜੇ ਬੰਦੇ ਕੋਲੋਂ ਨਹੀਂ। ਪਹਿਲਾਂ ਉਸ ਵੇਲੇ ਦੀ ਪੰਜਾਬ ਸਰਕਾਰ ਨੇ ਇਹਨਾਂ ਦੇ ਨਾਲ ਮਿਲ ਕੇ ਕਰਵਾਇਆ, ਠੀਕ ਹੈ, ਤੇ ਇਸ ਵਾਰ ਗੰਭੀਰ ਹੈ ਔਰ ਮੈਨੂੰ ਲੱਗਦਾ ਨਹੀਂ ਕਿ ਇਸ ਵਾਰ ਕੋਈ ਏਦਾਂ ਦੀ ਗੱਲ ਉਹ ਕਰ ਸਕਣ। ਇਹ ਠੀਕ ਆ ਕਿ ਵਿਰੋਧ ਦੇ ਲਈ ਵਿਰੋਧ ਕਰਦੇ ਰਹਿਣ, ਪਰ ਲੋਕ ਉਹਨਾਂ ਦੇ ਨਾਲ ਨਹੀਂ, ਲੋਕ ਜਿਹੜੇ ਆ ਨਰਿੰਦਰ ਮੋਦੀ ਜੀ ਦਾ ਸਤਿਕਾਰ ਕਰਦੇ।
ਜੀ ਗਰੇਵਾਲ ਸਾਹਿਬ, ਦੇਖਿਆ ਨਹੀਂ ਜਾ ਸਕਦਾ ਕਿ ਕਿਸਾਨਾਂ ਨੂੰ ਜਿਹੜਾ ਹੈ ਬੀਤੇ ਦਿਨੀ ਹੰਸਰਾਜ ਹੰਸ ਹੋਰਾਂ ਦੇ ਵੱਲੋਂ ਵੀ ਇੱਕ ਤਰ੍ਹਾਂ ਦੀ ਚੇਤਾਵਨੀ ਕਹਿ ਲਓ ਉਹ ਦਿੱਤੀ ਗਈ ਸੀ, ਤੇ ਫਿਰ ਉਸ ਤੋਂ ਬਾਅਦ ਸੁਨੀਲ Jakhar ਹੋਰਾਂ ਦਾ ਕਹਿਣਾ ਸੀ ਕਿ ਇਹ ਜਿਹੜੇ ਕਿਸਾਨ ਆਗੂ ਨੇ ਇਹਨਾਂ ਦੇ ਵਿੱਚ ਕੁਝ ਇਹਨਾਂ ਨੂੰ ਸਿਆਸੀ ਜਿਹੜੀ ਹੱਲਾਸ਼ੇਰੀ ਹੈ ਉਹ ਵੀ ਮਿਲੀ ਹੁੰਦੀ ਹੈ। ਹੁਣ ਜਿੱਦਾਂ ਪ੍ਰਧਾਨ ਮੰਤਰੀ ਹੋਰਾਂ ਨੇ ਆਉਣਾ ਹੈ ਤਾਂ ਉਸ ਟਾਈਮ ਵੀ ਉਹਨਾਂ ਦੇ ਵਿਰੋਧ ਦੀ ਗੱਲ ਕੀਤੀ ਜਾ ਰਹੀ ਹੈ, ਤਾਂ ਕਿਤੇ ਨਾ ਕਿਤੇ ਇਹ ਤੁਹਾਡਾ ਮੰਨਣਾ ਹੈ ਕਿ ਇਹ ਜਿਹੜੇ ਸਿਆਸਤਦਾਨ ਨੇ ਜਾਂ ਵਿਰੋਧੀ ਪਾਰਟੀਆਂ ਦੇ, ਉਹਨਾਂ ਦੇ ਵੱਲੋਂ ਇਹ ਕਰਵਾਇਆ ਜਾ ਰਿਹਾ ਹੈ?
ਨਹੀਂ ਨਹੀਂ, ਐਸੀ ਗੱਲ ਨਹੀਂ ਹੈ। ਚੇਤਾਵਨੀ ਦੇਣਾ ਜਾਂ ਹੋਰ ਕਰਨਾ, ਉਹ ਤਾਂ ਜਦੋਂ ਤੁਸੀਂ ਕਿਸੇ ਨੂੰ ਬਹੁਤ ਜ਼ਿਆਦਾ ਦੁਖੀ ਕਰਦੇ ਹੋਗੇ, ਉਹ ਤਾਂ ਦੁਖੀ ਹੋ ਕੇ ਬੋਲ ਰਹੇ ਸੀ। ਹੰਸਰਾਜ ਹੰਸ ਬੜੇ ਅੱਛੇ ਵਿਅਕਤੀ ਨੇ, ਤੇ ਉਹ ਜਦੋਂ ਇਹੋ ਜਿਹੇ ਸੰਵੇਦਨਸ਼ੀਲ ਵਿਅਕਤੀ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਦੇ ਹੋ, ਫਿਰ ਉਹ ਬੋਲਦਾ ਦੁਖੀ ਹੋ ਕੇ। ਬਾਕੀ ਉਹ ਕੋਈ ਕਿਸੇ ਦਾ ਕੁਝ ਵਿਗਾੜਨ ਵਾਲੇ ਨਹੀਂ ਹੈ, ਉਹ ਤਾਂ ਪਰਮਾਤਮਾ ਨੂੰ ਮੰਨਣ ਵਾਲੇ ਵਿਅਕਤੀ ਨੇ, ਇਸ ਲਈ ਐਸੀ ਕੋਈ ਗੱਲ ਨਹੀਂ ਹੈ।
ਗਰੇਵਾਲ ਸਾਹਿਬ, ਜਿਵੇਂ ਚੋਣ ਕਮਿਸ਼ਨ ਨੂੰ ਆਖਿਆ ਗਿਆ ਕਿ ਹੀਟ ਵੇਵ ਦੇ ਚੱਲਦਿਆਂ 2 ਘੰਟੇ ਵਧਾ ਦਿਓ, ਤਾਂ ਕਿ ਸਿਆਸੀ ਧਿਰਾਂ ਇਹਦੇ ਉੱਤੇ ਸਿਆਸਤ ਸ਼ੁਰੂ ਕਰ ਦੇਣਗੀਆਂ ਤੇ ਸਮਝਿਆ ਜਾ ਸਕਦਾ ਕਿ ਭਈ ਇਹਦੇ ਵਿੱਚ ਬੀਜੇਪੀ ਨੇ ਕੁਝ ਤਾਂ ਆਪਦੇ ਹਿੱਤ ਵਾਸਤੇ ਸੋਚਿਆ ਹੀ ਹੋਊਗਾ।
ਨਹੀਂ ਨਹੀਂ, ਮੇਰੇ ਨਾਲ ਤਾਂ ਹੁਣੇ ਹੀ ਆਏ ਸੀ ਡਿਬੇਟ ਤੇ ਲੋਕ, ਤੇ ਮੈਂ ਫੋਨਾਂ ਤੇ ਜੁੜਿਆ ਹੋਇਆ ਸੀ, ਤੇ ਉਹ ਐਗਰੀ ਕੀਤੇ ਤੇ ਕਿ ਸਮਾਂ ਵਧਾਇਆ ਜਾਵੇ ਤਾਂ ਸਾਨੂੰ ਕੋਈ ਇਤਰਾਜ਼ ਨਹੀਂ। ਮੈਂ ਕਿਹਾ ਵੀ ਜੇ ਤੁਹਾਡੇ ਹੱਕ 'ਚ ਕੋਈ ਗੱਲ ਦੇਰ ਚੱਲ ਰਹੀ ਹੈ ਤੇ ਜ਼ਿਆਦਾ ਵੋਟਾਂ ਭੁਗਤਣਗੀਆਂ ਤਾਂ ਤੁਹਾਨੂੰ ਹੀ ਜ਼ਿਆਦਾ ਭੁਗਤਣਗੀਆਂ, ਤੇ ਇਸ ਕਰਕੇ ਤੁਸੀਂ ਫਿਰ ਜੇ ਤੁਹਾਨੂੰ ਇਹ ਉਮੀਦ ਆ ਕਿਉਂ ਕਰਦੇ ਹੋ? ਫਿਰ ਉਹਨਾਂ ਨੇ ਕਿਹਾ ਨਹੀਂ, ਸਾਨੂੰ ਕੋਈ ਇਤਰਾਜ਼ ਨਹੀਂ। ਤੇ ਇਸ ਕਰਕੇ ਇਹ ਤਾਂ ਇੱਕ ਵਿਰੋਧ ਦੇ ਲਈ ਵਿਰੋਧ ਕਰਨਾ ਹੁੰਦਾ ਲੋਕਾਂ ਨੇ, ਅੱਜ ਪੈ ਗਿਆ, ਪਰ ਵੈਸੇ ਅੱਛੀ ਗੱਲ ਹੈ। Jakhar ਸਾਹਿਬ ਨੇ ਬਹੁਤ ਗੰਭੀਰ ਵਿਅਕਤੀ ਨੇ, ਅੱਛਾ ਸੋਚ ਕੇ ਇਹ ਲਿਖਿਆ।
ਜੀ ਗਰੇਵਾਲ ਸਾਹਿਬ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਵਾਸਤੇ।
ਜ਼ਿਕਰਯੋਗ ਹੈ ਕਿ ਸੁਨੀਲ Jakhar ਹੋਰਾਂ ਦੇ ਵੱਲੋਂ ਚੋਣ ਕਮਿਸ਼ਨ ਨੂੰ ਸੌਂਪੇ ਗਏ ਇਸ ਮੰਗ ਪੱਤਰ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸੁਰੱਖਿਆ ਨੂੰ ਲੈ ਕੇ ਕੜੇ ਇੰਤਜ਼ਾਮ ਵੀ ਕੀਤੇ ਗਏ ਨੇ। ਕੱਲ੍ਹ ਦੀ ਉਹਨਾਂ ਦੀ ਰੈਲੀ ਦੇ ਵਿੱਚ ਕਿਸਾਨਾਂ ਦੇ ਵੱਲੋਂ ਵਿਰੋਧ ਕਰਨ ਦੀ ਵੀ ਗੱਲ ਆਖੀ ਗਈ ਹੈ। ਕੱਲ੍ਹ ਕੀ ਮਾਹੌਲ ਸਿਰਜਿਆ ਜਾਂਦਾ ਹੈ, ਇਹ ਵੀ ਵੇਖਣਯੋਗ ਹੋਵੇਗਾ। ਬਣੇ ਰਹੋ ਸਾਡੇ ਨਾਲ D5 channel Punjabi ਤੇ।
ਚੋਣ ਦੰਗਲ 'ਚ ਕਿਹੜੀ ਧਿਰ ਰਹੇਗੀ ਭਾਰੀ?
ਲੋਕ ਸਭਾ 'ਚ ਜਾਣ ਦੀ ਕਿਹਦੀ ਆਊਗੀ ਵਾਰੀ?
ਭਖੇ ਮਾਹੌਲ 'ਚ ਲੀਡਰਾਂ ਦੇ ਬਿਆਨ ਨੇ ਕਿਹਨੂੰ ਚੋਭ ਮਾਰੀ?
ਵੋਟਰਾਂ ਨੇ ਮਤਦਾਨ ਦੀ ਖਿੱਚੀ ਤਿਆਰੀ।
VOTING ਤੋਂ ਲੈ ਕੇ ਨਤੀਜਿਆਂ ਤੱਕ
D5 channel Punjabi ਤੁਹਾਨੂੰ ਦੇਵੇਗਾ ਸਾਰੀ ਜਾਣਕਾਰੀ।
ਆਓ 1 ਜੂਨ ਨੂੰ ਆਪਣੇ ਵੋਟ ਦੇ ਹੱਕ ਦਾ ਇਸਤੇਮਾਲ ਕਰਕੇ ਜ਼ਿੰਮੇਵਾਰ ਨਾਗਰਿਕ ਹੋਣ ਦਾ ਪ੍ਰਮਾਣ ਦਈਏ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ। ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ। ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।